ਸਤਿ ਸ਼੍ਰੀ ਅਕਾਲ ਜੀ ਸਾਰੇ ਪੱਤਰਕਾਰ ਵੀਰਾਂ ਨੂੰ ਤੇ ਜਿੰਨੇ ਵੀ ਸਮੂਹ ਪੰਚਾਇਤਾਂ ਦੇ ਸਰਪੰਚ ਸਾਹਿਬ, ਮੈਂਬਰ ਸਾਹਿਬਾਨ ਜਿੰਨੇ ਵੀ ਆਏ ਨੇ, ਜਿਨ੍ਹਾਂ ਦੀ ਜ਼ਮੀਨ ਪੂਲਿੰਗ ਐਕਟ ਦੇ ਵਿੱਚ ਆ ਚੁੱਕੀ ਆ ਤੇ ਜੋ ਅੱਜ ਇੱਕ ਆਪਣੇ ਆਪ ਨੂੰ ਠੱਗਿਆ ਹੋਇਆ ਮਹਿਸੂਸ ਕਰ ਰਹੇ ਆ। ਵੇਖੋ, ਅਸੀਂ ਵੀ ਚਲੋ ਆਮ ਆਦਮੀ ਪਾਰਟੀ ਨਾਲ ਸੰਬੰਧ ਰੱਖਦੇ ਆ, ਪਰ ਮਸਲਾ ਇਹ ਕਿ ਜਦੋਂ ਸਾਡੀ ਜਾਇਦਾਦ ਨਹੀਂ ਬਚੂਗੀ ਤੇ ਅਸੀਂ ਪਾਰਟੀ ਨੂੰ ਕੀ ਕਰਨਾ? ਤੇ ਪਾਰਟੀਆਂ ਆਉਂਦੀਆਂ ਜਾਂਦੀਆਂ ਰਹਿੰਦੀਆਂ। ਹੁਣ ਮੰਨ ਲਓ ਕਿ ਆਪਾਂ ਕੋਈ ਸਹੁੰ ਥੋੜ੍ਹਾ ਖਾਧੀ ਹੈ ਕਿ 10-20 ਸਾਲ ਸਰਕਾਰ ਇਸੇ ਪਾਰਟੀ ਦੀ ਰਹਿਣੀ ਹੈ। ਜੇ ਸਰਕਾਰ ਕੱਲ੍ਹ ਨੂੰ ਚੇਂਜ ਹੋ ਜਾਂਦੀ, ਦੂਜੀ ਨਹੀਂ ਲਾਗੂ ਕਰਦੀ, ਪੈਸਾ ਨਹੀਂ ਸਾਨੂੰ ਦਿੰਦੀ, ਅਸੀਂ ਕੀ ਕਰਾਂਗੇ? ਇਹ ਹੁਣ ਸਾਨੂੰ 4800 ਗਜ ਸਾਡੀ ਜਗ੍ਹਾ ਲੈ ਕੇ ਸਾਨੂੰ 1000 ਗਜ ਦਾ ਪਲਾਟ ਦੇ ਰਹੇ ਆ ਤੇ 200 ਗਜ ਦਾ ਇੱਕ ਵੱਖਰਾ ਦੇ ਰਹੇ, ਤੇ ਪੈਸਾ ਕਿੱਥੇ ਆ? ਅਸੀਂ ਤੇ ਜਿੰਨ ਤੱਕ ਜ਼ਮੀਨ ਵਾਪਸ ਲੈ ਨਹੀਂ ਲੈਂਦੇ, ਮੰਨ ਲਓ 1 ਕਿੱਲਾ ਵੇਚਿਆ ਅਸੀਂ 10 ਕਿੱਲੇ, ਜਿੰਨੇ ਚਿਰ ਤੱਕ ਅਗਲੇ ਬੰਨੇ ਬਿਆਨਾ ਨਹੀਂ ਕਰਦਾ, ਓਨੇ ਚਿਰ ਤੱਕ ਤੇ ਸਾਡੇ ਪਿਓ ਸਾਨੂੰ ਸੌਣ ਨਹੀਂ ਦਿੰਦੇ ਘਰ ਦੇ ਵਿੱਚ। ਤੇ ਸਾਡੇ ਤੇ ਰਿਸ਼ਤੇ ਵੀ ਪੈਲੀਆਂ ਵੇਖ ਕੇ ਹੁੰਦੇ ਆ, ਤੇ ਸਾਡੀਆਂ ਪੈਲੀਆਂ ਨੂੰ ਪੈ ਗਏ ਤੇ ਸਾਡਾ ਤੇ ਮੇਰੇ ਤਰ੍ਹਾਂ ਅਗਾਂਹ ਵਿਆਹ ਵੀ ਨਹੀਂ ਹੋਣਾ ਕਿਸੇ ਦਾ। ਸੋ ਇਹ ਸਰਕਾਰ ਨੂੰ ਇਹ ਬੜਾ ਗੰਭੀਰ ਵਿਸ਼ਾ ਵਾ, ਇਹ ਸਰਕਾਰ ਨੂੰ ਬੜਾ ਤਰੀਕੇ ਦੇ ਨਾਲ ਚੱਲਣਾ ਚਾਹੀਦਾ ਵਾ। ਇਹ ਜਿਹੜੇ ਵੇਖੋ ਮੋਹਾਲੀ ਵਰਗੇ ਜਿਹੜੇ ਸ਼ਹਿਰ ਆ, ਉੱਥੇ ਲੋਕ ਮਾਈਗ੍ਰੇਟ ਹੋ ਕੇ ਆਉਂਦੇ ਆ। Amritsar ਦੇ ਵਿੱਚ ਕੋਈ ਮਾਈਗ੍ਰੇਟ ਹੋ ਕੇ ਨਹੀਂ ਜਾਂਦਾ। Amritsar ਇੱਕ ਟੂਰਿਸਟ ਦਾ ਸ਼ਹਿਰ ਆ, ਇੱਥੇ ਆਉਂਦੇ ਲੋਕ ਆ, ਸਟੇ ਕਰਦੇ ਆ ਤੇ ਵਾਪਸ ਚਲੇ ਜਾਂਦੇ ਆ। ਸੋ ਇਸ ਕਰਕੇ ਹਰ ਸ਼ਹਿਰ ਦੀ ਆਪੋ ਆਪਣੀ ਵੱਖੋ ਵੱਖਰੀ ਮਜਬੂਰੀ ਹੁੰਦੀ ਹੈ ਜਾਂ ਹਰ ਇੱਕ ਸ਼ਹਿਰ ਦਾ ਵੱਖੋ ਵੱਖਰਾ ਸਿਸਟਮ ਹੁੰਦਾ। ਸੋ ਇਸ ਕਰਕੇ ਆਪਾਂ ਸਰਕਾਰ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਇਸ ਪਾਲਿਸੀ ਨੂੰ ਤੁਰੰਤ ਵਾਪਸ ਕੀਤਾ ਜਾਵੇ ਤਾਂ ਕਿ ਜਿਹੜੇ ਆ ਲੋਕਾਂ ਦੇ ਵਿੱਚ, ਕਿਸਾਨਾਂ ਦੇ ਵਿੱਚ ਸਹਿਮ ਦਾ ਮਾਹੌਲ ਬਣਿਆ ਵਾ, ਇਹਨੂੰ ਖਤਮ ਕੀਤਾ ਜਾ ਸਕੇ।
ਭਾਈ, ਕੀ ਸਮਝਦੇ ਕਿਸਾਨਾਂ, ਸਰਕਾਰ ਧੱਕਾ ਕਰ ਰਹੀ ਕਿਸਾਨਾਂ ਦੇ ਨਾਲ?
ਵੇਖੋ ਸਰ, ਧੱਕਾ, ਸਰਾਸਰ ਧੱਕਾ। ਹੁਣ ਮੰਨ ਲਓ ਮੇਰੀ ਮਾਲਕੀ ਜ਼ਮੀਨ ਆ, ਮੇਰੇ ਕੋਲ 4800 ਗਜ ਲੈ ਕੇ 1000 ਗਜ ਦੇ ਰਹੇ, ਤੇ ਇਹਦੇ ਵਿੱਚ ਕੀ ਮੇਰਾ ਕੋਈ ਭਲਾ ਕਰ ਰਹੇ ਆ? ਨਾ ਕੋਈ ਰੁਪਈਆ, ਨਾ ਕੋਈ ਧੇਲੀ। ਅਸੀਂ ਮੰਨ ਲਓ ਅੱਗੇ ਪੈਲੀ ਲੈਣੀ, ਹੁਣ ਮੰਨ ਲਓ ਗੱਲ ਕਰਦੇ ਆ ਜੀ ਪ੍ਰਾਈਵੇਟ ਕਲੋਨੀਆਂ ਵਾਲੇ ਦੀ। ਪ੍ਰਾਈਵੇਟ ਕਲੋਨੀ ਵਾਲੇ ਜੇ ਸਾਨੂੰ ਇੱਧਰੋਂ ਕਰੋੜ ਰੁਪਈਆ ਦਿੰਦਾ ਸੀ, ਅਗਲੇ ਬੰਨੇ ਜਾ ਕੇ ਬਿਆਨਾ ਵੀ ਕਰ ਲਈਦਾ। ਤੇ ਹੁਣ ਜੇ ਮੰਨ ਲਓ ਕਿ ਸਾਨੂੰ ਕੁਝ ਮਿਲੂਗਾ ਨਹੀਂ ਤੇ ਬਿਆਨਾ ਕਿਹਦੇ ਨਾਲ ਕਰ ਲਾਂਗੇ? ਤੇ 1000 ਗਜ ਨੂੰ ਸਾਡੇ ਬੱਚਿਆਂ ਨੇ ਜਿਹੜੇ ਹੋਣ ਵਾਲੇ, ਉਹਨਾਂ ਨੇ ਖੇਤੀਬਾੜੀ ਦਾ ਕੀ ਸਾਧਨ ਰਹਿ ਜਾਊਗਾ?
ਹੁਣ ਭਾਜੀ, ਅਗਲਾ ਸਟੈਪ ਕੀ ਤੁਹਾਡਾ?
ਸਾਡਾ ਅਗਲਾ ਸਟੈਪ ਤੇ ਇਹੀ ਹੈ ਕਿ ਜੇ ਮੰਨ ਲਓ ਫਿਰ ਤੇ ਮਰਾਉਣ ਦੀ ਗੱਲ ਰਹਿ ਗਈ, ਤੇ ਰੜਾਂਗੇ ਤੇ ਮਰਾਂਗੇ ਵੀ ਤੇ ਲੜਾਂਗੇ ਵੀ। ਆਪਣੀ ਹੁਣ ਜ਼ਮੀਨਾਂ ਥੋੜ੍ਹਾ ਛੱਡ ਦੇਣੀਆਂ।
ਮਾਨ ਸਾਹਿਬ ਨੂੰ ਕੋਈ ਅਪੀਲ ਕਰਨਾ ਚਾਹੋਗੇ, ਕਿਉਂਕਿ ਤੁਸੀਂ ਨੁਮਾਇੰਦੇ ਹੋ ਜੀ, ਇੱਥੇ ਕਈ ਨੁਮਾਇੰਦੇ ਬੈਠੇ ਨੇ ਆਮ ਪਾਰਟੀ ਦੇ।
ਵੇਖੋ, ਮੈਂ ਤੇ ਇੱਕੋ ਗੱਲ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਅੱਗ ਨਾਲ ਨਾ ਖੇਡੋ, ਇਹ ਡੂਮਣੇ ਵਾਲੇ ਛੱਤੇ 'ਚ ਹੱਥ ਨਾ ਪਾਓ, ਇਹ ਬੜਾ ਨੁਕਸਾਨ ਹੋ ਜਾਊਗਾ ਪਾਰਟੀ ਦਾ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵੇਖੋ ਜੀ, Amritsar ਜ਼ਿਲ੍ਹੇ ਦੇ ਲਗਭਗ 19 ਪਿੰਡ ਇਸ land pooling ਸਕੀਮ ਦੇ ਵਿੱਚ ਆ ਰਹੇ ਨੇ ਜੀ। ਲਗਭਗ ਜੰਡਿਆਲੇ ਤੋਂ ਲੈ ਕੇ Rajasansi, ਅਦਲੀਵਾਲ, ਛੀਨੇ ਸਾਰੇ ਜੀ ਤੇ ਬਲੱਗਣ ਤੱਕ ਸਾਰੇ ਪਿੰਡਾਂ ਦੇ ਮੋਹਤਬਰਾਂ ਦੇ ਸਰਪੰਚ ਸਾਹਿਬਾਨ ਇੱਥੇ ਇਕੱਠੇ ਹੋਏ ਆ ਜੀ।
ਅਸੀਂ ਇਸ ਪ੍ਰੈਸ ਕਾਨਫਰੰਸ ਦੇ ਜ਼ਰੀਏ ਸਰਕਾਰ ਤੱਕ ਇਹ ਆਵਾਜ਼ ਪਹੁੰਚਾਉਣਾ ਚਾਹੁੰਦੇ ਹਾਂ ਜੀ। ਇਹਨਾਂ ਦੇ ਵਿੱਚ ਕੋਈ ਪਾਰਟੀਬਾਜ਼ੀ ਵਾਲਾ ਬੰਦਾ ਨਹੀਂ ਜੀ, ਕੋਈ ਕਿਸਾਨ ਜਥੇਬੰਦੀ ਦਾ ਬੰਦਾ ਨਹੀਂ ਜੀ, ਪਰ ਉਹਨਾਂ ਸ਼ਾਬਾਸ਼ ਜੋ ਸਾਡਾ ਇਸ ਸਕੀਮ ਦੇ ਵਿਰੁੱਧ ਸਾਡਾ ਸਾਥ ਦੇ ਰਹੇ ਨੇ। ਅਸੀਂ ਇਸ ਕਿਸਾਨ ਮਾਰੂ ਨੀਤੀ ਦੇ ਵਿਰੁੱਧ ਸਰਕਾਰ ਨੂੰ ਇਹ ਦੱਸਣਾ ਚਾਹੁੰਦੇ ਹਾਂ ਜੀ, ਇੱਕ ਵੀ ਕਿਸਾਨ ਇਹਨਾਂ 19 ਪਿੰਡਾਂ ਦੇ ਵਿੱਚੋਂ ਸਹਿਮਤ ਨਹੀਂ ਹੈਗਾ ਜੀ, ਜੋ ਇਸ ਸਕੀਮ ਦਾ ਸਮਰਥਨ ਕਰਦਾ ਹੋਵੇ। ਸਰਕਾਰ ਸਰਾਸਰ ਝੂਠ ਬੋਲ ਰਹੀ ਹੈ ਜੀ। ਅਸੀਂ ਇੱਕ ਮੀਟਿੰਗ ਹੋਈ ਸੀ, ਜਿਹਦੇ ਵਿੱਚ ਮਨੀਸ਼ ਸਿਸੋਦੀਆ ਜੀ, ਸਤਿੰਦਰ ਜੈਨ, ਹਰਦੀਪ ਸਿੰਘ ਮੁੰਡੀਆਂ ਅਤੇ ਪ੍ਰਿੰਸੀਪਲ ਸੈਕਟਰੀ ਆਏ ਸੀ। ਉੱਥੇ ਡਿਬੇਟ ਚੱਲੀ ਕਾਫੀ, 1-2 ਘੰਟੇ ਜੀ। ਉਹਨਾਂ ਸਾਨੂੰ ਹਰ ਹੀਲੇ ਮਨਾਉਣ ਦੀ ਕੋਸ਼ਿਸ਼ ਕੀਤੀ। ਉਹਨਾਂ ਇਹਨਾਂ ਲਗਭਗ 150 ਪਿੰਡਾਂ ਦੇ ਸਰਪੰਚ ਸੱਦੇ ਸੀ ਤੇ ਸਰਪੰਚਾਂ ਜਦੋਂ ਉਹਨਾਂ ਨੂੰ ਸਵਾਲ ਕੀਤੇ, ਉਹਨਾਂ ਨੂੰ ਜਵਾਬ ਨਹੀਂ ਆਏ ਜੀ। ਉਹਨਾਂ ਫਿਰ ਸਾਨੂੰ ਇਹ ਕਿਹਾ ਵੀ ਅਸੀਂ ਮਹੀਨੇ ਦੇ ਵਿੱਚ ਵਿੱਚ ਇਹ ਸਕੀਮ ਨੂੰ ਰੱਦ ਕਰ ਦਾਂਗੇ। ਫਿਰ ਹਫ਼ਤੇ ਬਾਅਦ ਉਹਨਾਂ ਮੀਟਿੰਗ ਰੱਖ ਲਈ। ਉਸ ਮੀਟਿੰਗ ਦੇ ਵਿੱਚ ਉਹਨਾਂ ਜਿਨ੍ਹਾਂ ਪਿਛਲੀ ਵਾਰ ਉਹਨਾਂ ਨੂੰ ਸਖਤ ਸਵਾਲ ਕੀਤੇ ਸੀ ਜਾਂ ਜਿਨ੍ਹਾਂ ਵਿਰੋਧ ਜਤਾਇਆ ਸੀ, ਉਹਨਾਂ ਨੂੰ ਅੰਦਰ ਹੀ ਨਹੀਂ ਜਾਣ ਦਿੱਤਾ। ਤੇ ਉਹਨਾਂ ਦੇ ਵਿੱਚ ਉਸ ਮੀਟਿੰਗ ਦੇ ਵਿੱਚ ਉਹਨਾਂ 200-300 ਬੰਦਾ ਆਪਣਾ ਹੀ ਵਿੱਚ ਵਾੜਿਆ ਸੀ ਤੇ ਬਾਹਰ ਆ ਕੇ ਪ੍ਰੈਸ ਕਾਨਫਰੰਸ ਕਰਤੀ ਕਿ ਸਾਡੇ ਨਾਲ ਸਾਰੇ ਕਿਸਾਨ ਸਹਿਮਤ ਹੋ ਗਏ, ਜੋ ਕਿ ਸਰਾਸਰ ਝੂਠ ਹੈ ਜੀ। ਇਹ ਦੁਨੀਆ ਦੀ ਐਸੀ ਪਹਿਲੀ ਨੀਤੀ ਹੈ ਜੀ, ਜਿਹੜੀ ਸਰਕਾਰ ਕਹਿੰਦੀ ਹੈ ਵੀ ਮੁਫਤ ਜ਼ਮੀਨ ਸਾਨੂੰ ਦੇ ਦਿਓ। ਸਾਡੀ ਜ਼ਮੀਨ ਸਾਥੋਂ ਲੈ ਕੇ ਤੇ ਸਾਨੂੰ ਫੇਰ ਉਹ ਮੁੱਲ ਦੇਣਾ ਚਾਹੁੰਦੀ ਹੈ। ਜਿਹੜੇ ਸਾਨੂੰ ਪਲਾਟ ਦੇਣੇ ਆ, ਉਹਦੇ ਉੱਤੇ ਫੇਰ ਖਰਚੇ ਚੜ੍ਹਨੇ ਆ ਕਈ ਤਰ੍ਹਾਂ ਦੇ, ਉਹਨੂੰ ਹੀ ਆਪਾਂ ਡਿਵੈਲਪ ਕਰਨ ਲਈ ਫੇਰ ਸਾਡੇ ਤੇ ਕਰੋੜ 2 ਕਰੋੜ ਦਾ ਖਰਚਾ ਚੜ੍ਹਨਾ ਜੀ। ਅਤੇ ਜਿਹੜੇ ਸਾਨੂੰ ਪਲਾਟ ਦੇਣੇ ਆ, ਫਿਰ ਉਹ ਵੀ ਸਾਡੇ ਮਨਪਸੰਦ ਨਹੀਂ ਦੇਣੇ ਜੀ, ਉਹ ਵੀ ਡਰਾ ਨਿਕਲਣਗੇ। ਸਾਡੀ ਉੱਥੇ ਚੰਡੀਗੜ੍ਹ ਮੋਹਾਲੀ ਦੇ ਕਿਸਾਨਾਂ ਨਾਲ ਗੱਲ ਹੋਈ, ਜਿਹੜਾ ਕਹਿੰਦੇ ਮੋਹਾਲੀ ਇੱਕ ਸਕੀਮ ਕਾਮਯਾਬ ਹੋਈ ਆ। ਉਹਨਾਂ ਦੇ ਕਹਿਣਾ ਸੀ ਜੀ ਸਾਨੂੰ ਅੱਜ ਤੱਕ ਪਲਾਟ ਨਹੀਂ ਮਿਲੇ, ਤੇ ਜੇ ਪਲਾਟ ਦੇ ਰਹੇ ਆ, ਸਰਕਾਰ ਦੀ ਸ਼ਰਤ ਹੈ ਕਿ ਜਿਹੜਾ ਤੁਹਾਡੇ ਕੋਲ ਜ਼ਮੀਨ ਜਾਂ ਕਿੱਲੇ ਖਰੀਦੇ ਗਏ ਨੇ ਜਾਂ ਫ੍ਰੀ ਫੰਡ ਜਾਂ ਲਏ ਗਏ ਨੇ, ਤੁਹਾਨੂੰ ਉਸ ਪਲਾਟ ਦੇ ਵਿੱਚੋਂ ਆਪਾਂ ਪਲਾਟ ਨਹੀਂ ਦੇਣੇ। ਤੁਸੀਂ ਉਹ ਤੋਂ 5-7 ਕਿਲੋਮੀਟਰ ਪਿੱਛੇ ਜਾ ਕੇ ਤੁਸੀਂ ਆਪਣਾ ਜਿਹੜਾ ਵੀ 1000 ਜਾਂ 1200 ਗਜ ਆ, ਉੱਥੇ ਤੁਸੀਂ ਆਪਣੀ ਦਾਅਵੇਦਾਰੀ ਕਰ ਸਕਦੇ। ਉਹਨਾਂ ਦਾ ਉੱਥੇ ਇਹ ਰੇੜਕਾ ਚੱਲਣ ਡਿਆ। ਵੇਖੋ ਜੀ, ਇਹ ਸਰਕਾਰ ਦਾ ਅਸੀਂ ਉਦੋਂ ਵੀ ਗੱਲ ਕੀਤੀ ਸੀ, ਫੇਰ ਗੱਲ ਕਰਦੇ ਹਾਂ, ਸਿਰਫ ਇੱਕੋ ਸਕੀਮ ਕਰਕੇ ਇਹ ਸਰਕਾਰ ਦਾ ਬੇੜਾ ਗਰਕ ਹੋ ਰਿਹਾ। ਤੇ ਜਿੱਥੋਂ ਤੱਕ ਸਾਡੇ ਵੇਖਣ 'ਚ ਗੱਲ ਆਈ ਆ, ਇਹ ਸਕੀਮ ਪੰਜਾਬ ਦੇ ਉੱਤੇ ਥੋਪੀ ਜਾ ਰਹੀ ਹੈ ਦਿੱਲੀ ਵਾਲਿਆਂ ਵੱਲੋਂ ਜੀ, ਜਿਨ੍ਹਾਂ ਨੂੰ ਪੰਜਾਬ ਬਾਰੇ ਕੁਝ ਨਹੀਂ ਪਤਾ। ਉਹਨਾਂ ਦੇ ਕੀ ਮਨਸ਼ਾ ਵਾ, ਕਿਉਂ ਸਾਡੇ ਜ਼ਮੀਨਾਂ ਲੁੱਟਣਾ ਚਾਹ ਰਹੇ ਨੇ, ਕੀ ਆਉਣ ਵਾਲੇ ਸਮੇਂ ਦੀਆਂ ਨੀਤੀਆਂ ਨੇ, ਇਹ ਤਾਂ ਉਹਨਾਂ ਨੂੰ ਪਤਾ ਹੋਊਗਾ। ਪਰ ਇਹ ਹੁਣ ਦੇ ਸਮੇਂ ਦੇ ਵਿੱਚ ਅਸੀਂ ਇਹੋ ਕਵਾਂਗੇ ਵੀ ਇਹ ਸਰਾਸਰ ਹੀ ਵੇਖੋ, ਸਾਰਿਆਂ ਦੀ, ਕਈਆਂ ਦੀ ਤਾਂ ਸਾਰੀ ਜ਼ਮੀਨ ਵਿੱਚ ਆ ਗਈ। ਉਹ ਕੀ ਕਰਨਗੇ? ਪਲਾਟਾਂ ਦਾ ਕੀ ਕਰਨਗੇ? ਇੱਕ ਅਮਨ ਅਰੋੜਾ ਜੀ, ਮੇਰੇ ਖਿਆਲ ਨਾਲ ਪੰਜਾਬ ਆਮ ਆਦਮੀ ਦੇ ਪ੍ਰਧਾਨ ਨੇ ਜੀ, ਪ੍ਰੈਸ ਕਾਨਫਰੰਸ ਕਰਦੇ ਸੀਗੇ। ਇਹ ਪੱਤਰਕਾਰ ਭਾਈ ਨੇ ਉਹ ਤੋਂ ਸਵਾਲ ਪੁੱਛਿਆ ਵੀ ਇਹ ਤੁਸੀਂ ਪਾਲਿਸੀ ਲੈ ਰਹੇ ਜੇ, ਤੁਸੀਂ ਕਹਿੰਦੇ ਲੱਖ ਲੱਖ ਦੇਵਾਂਗੇ, ਕਿੰਨਾ ਚਿਰ ਦੋਗੇ? ਇਹ ਕਿਹੜੀ ਉਸ ਵੇਲੇ ਤੁਹਾਡੇ ਡਿਵੈਲਪ ਹੋ ਜਾਣੀ ਆ? ਉਹ ਕਹਿੰਦਾ ਜੀ ਮੈਂ ਕਦੋਂ ਆਨਾ ਉਸ ਵੇਲੇ ਡਿਵੈਲਪ ਹੋ ਜਾਣੀ ਆ? ਇਹ ਡਿਵੈਲਪ ਹੁੰਦੇ ਨੂੰ 10 ਸਾਲ 20 ਸਾਲ ਲੱਗਣਗੇ। ਇਹਦਾ ਮਤਲਬ ਵੀ ਅਸੀਂ 10-10 20-20 ਸਾਲ ਭੁੱਖੇ ਰਵਾਂਗੇ, ਅਸੀਂ ਤਾਂ ਕਿਤੇ ਦਿਹਾੜੀ ਕਰਨ ਜੋਗੇ ਵੀ ਨਹੀਂ ਰਹਿਣਾ ਜੀ। ਕਿਸਾਨ ਦਾ ਇੱਕੋ ਇੱਕ ਕਿੱਤਾ ਵਾ ਕਿਸਾਨੀ, ਜਿਹਦੇ ਵਿੱਚੋਂ ਕਿਸੇ ਕੋਲ ਕਿੱਲਾ ਤੇ ਭਾਵੇਂ ਕਿਸੇ ਕੋਲ 10 ਕਿੱਲੇ, ਜਿਹਦੇ ਵਿੱਚੋਂ ਆਪਣਾ ਪਰਿਵਾਰ ਪਾਲਦਾ ਜਾਂ ਆਪਣਾ ਜੋ ਵੀ ਕਾਰੋਬਾਰ ਕਰਦਾ ਜੀ।
ਪਰ ਕਹਿਣ ਵਾਲੀ ਗੱਲ ਹੈ ਕਿ ਕਿਸਾਨ ਨੂੰ ਖਤਮ ਕੀਤਾ ਜਾ ਰਿਹਾ ਪੰਜਾਬ 'ਚ।
ਬਿਲਕੁਲ ਹੀ ਖਤਮ ਕੀਤਾ ਜਾ ਰਿਹਾ ਜੀ। ਇਹ ਸਰਕਾਰਾਂ ਦੀਆਂ ਵੇਖੋ, ਮੈਂ ਪਿੱਛੇ ਜਿਹੇ ਜਿਹੜੇ ਆਪਣੇ ਦਿੱਲੀ ਧਰਨੇ ਲਾਉਂਦੇ ਰਹੇ 2020-21 ਦੇ ਵਿੱਚ, ਉੱਥੇ ਬੀਜੇਪੀ ਕਿੱਡਾ ਧੱਕਾ ਕਰਨ ਜਾ ਰਹੀ, ਸਭ ਕੁਝ ਹੀ ਕਾਰਪੋਰੇਟਾਂ ਦੇ ਹੱਕ ਦੇਣ ਜਾ ਰਹੀ। ਹੁਣ ਆਮ ਆਦਮੀ ਵਾਲੇ ਆਪਾਂ ਇੱਕ ਬਦਲਾਅ ਕਰਕੇ ਇਹ ਸਰਕਾਰ ਨੂੰ ਲੈ ਕੇ ਆਏ ਹਾਂ। ਆਪਾਂ ਸਾਰਿਆਂ ਹੀ ਵੇਖੋ, ਇੱਥੇ 90% ਆਮ ਆਦਮੀ ਦੇ ਸਰਪੰਚ ਜਾਂ ਆਗੂ ਬੈਠੇ ਨੇ, ਪਰ ਪਾਰਟੀਆਂ ਨੂੰ ਆਪਾਂ ਰੋਣਾ ਜੀ ਜੇ ਸਾਡੀਆਂ ਜ਼ਮੀਨਾਂ ਸਾਡੇ ਤੋਂ ਖੋਹ ਲਈਆਂ, ਅਸੀਂ ਪਾਰਟੀ ਦੇ ਵਰਕਰੀ ਕਰਨ ਜੋਗੇ ਰਵਾਂਗੇ ਬਾਅਦ ਚੋਂ?
ਪਰ ਲੱਗਦਾ ਕਿ ਜਿਹੜਾ ਕਿਸਾਨ ਤੇ ਦੁਕਾਨਦਾਰਾਂ ਦਾ ਨੌ ਮਾਸ ਦਾ ਰਿਸ਼ਤਾ, ਉਹ ਵੱਖਰਾ ਕੀਤਾ ਜਾ ਰਿਹਾ, ਕਿਉਂਕਿ ਜੇ ਕਿਸਾਨ ਨਹੀਂ ਰਹੂਗਾ, ਦੁਕਾਨਦਾਰ ਕਿੱਥੋਂ ਕੰਮ ਕਰੂਗਾ?
ਵੇਖੋ ਜੀ, ਦੁਕਾਨਦਾਰੀ ਤਾਂ ਕਿਸੇ ਤਾਂ ਹੈ ਨਾ ਜੇ ਕੋਈ ਉਹਦੇ ਕੋਲ ਪੈਸੇ ਲੈ ਕੇ ਜਾਊਗਾ, ਤੇ ਜੇ ਕਿਸੇ ਨੂੰ ਆਮਦਨ ਹੀ ਨਾ ਰਹੀ। ਹੁਣ ਇਹ ਸਾਡੇ ਕੋਲ ਮੁਫਤ ਦੀ ਜ਼ਮੀਨ ਲੈਣਾ ਚਾਹ ਰਹੇ, ਸਾਡੇ ਕੋਲ ਆਮਦਨ ਦਾ ਸਾਧਨ ਦੱਸੋ। ਨਾ ਕੋਈ ਸਾਨੂੰ ਪੈਸਾ ਦੇਣਾ ਹੈ, ਨਾ ਹੀ ਉੱਥੇ ਕੋਈ ਬਿਜਾਈ ਕਰ ਸਕਦੇ ਆ। ਕਿਸਾਨ ਜਾਊਗਾ ਤੇ ਜਾਊ ਕਿੱਧਰ?
ਪਰ ਲੱਗਦਾ ਕਿ ਇੱਥੇ ਇਕੱਲਾ ਕਿਸਾਨ ਨਹੀਂ, ਕਾਫੀ ਜਿਹੜੇ ਕਿੱਤੇ ਜੁੜੇ ਹੋਏ ਨੇ ਕਿਸਾਨੀ ਦੇ ਨਾਲ, ਉਹ ਖਤਮ ਹੁੰਦੇ ਨਜ਼ਰ ਆਏ, ਉਹਨਾਂ ਨੂੰ ਵੀ ਬਾਹਰ ਨਿਕਲਣਾ ਚਾਹੀਦਾ ਤੁਹਾਡੇ ਹੱਕ ਦੇ ਵਿੱਚ।
ਜੋ ਵੇਖੋ ਦੁਨੀਆ ਦਾ ਕੋਈ ਵੀ ਕਿੱਤਾ ਜੀ ਜ਼ਮੀਨ ਦੇ ਨਾਲ ਹੀ ਜੁੜਿਆ ਹੋਇਆ। ਜੋ ਵੀ ਆ ਕਿਸੇ ਦੀ, ਜਿੱਥੇ ਹੁਣ ਬੇਸ਼ੱਕ ਯੂਕਰੇਨ ਦੀ ਜੰਗ ਵੇਖ ਲਓ ਜਾਂ ਅਮਰੀਕਾ ਜਾਂ ਕਿਤੇ ਵੀ ਆ, ਜਿੱਥੇ ਜ਼ਮੀਨ ਉਪਜਾਊ ਆ, ਮੁਲਕ ਉਹਦੇ ਪਿੱਛੇ ਹੀ ਲੜਦੇ ਆ। ਬੰਜਰ ਰੇਗਿਸਤਾਨਾਂ ਪਿੱਛੇ ਕੋਈ ਨਹੀਂ ਲੜਦਾ ਜੀ। ਤੇ ਸਾਡੀ ਪੰਜਾਬ ਦੀ ਏਡੀ ਸੋਹਣੀ ਵਧੀਆ ਜ਼ਮੀਨ ਸੀ, ਉਪਜਾਊ ਜ਼ਮੀਨ ਆ, ਤੇ ਇਹ ਸਾਡੇ ਤੋਂ ਹੀ ਖੋਹਣਾ ਚਾਹ ਰਹੇ ਆ। ਤੇ ਖੋਹ ਕੇ ਵੇਖੋ, ਨਾ ਕੋਈ ਸਾਨੂੰ ਮਾਣ ਭੱਤਾ, ਨਾ ਕੋਈ ਪੈਸਾ, ਨਾ ਕੋਈ ਉਜਾੜਾ ਭੱਤਾ, ਨਾ ਕੋਈ ਅਗਲੇ ਦੀ ਨਾ ਕੋਈ ਪਾਲਿਸੀ ਆ ਵੀ ਜੇ ਉੱਜੜਾਂਗੇ ਤੇ ਜਾਵਾਂਗੇ ਕਿੱਥੇ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV.